ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰਿ ਸਿੰਚੈ ਸੁਧਾ ਸੰਜੋਰ। ਇਆ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਬਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ, ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਜੈਤਸਰੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 701 ਅਤੇ 2 ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਮੇਰੇ ਸਤਿਗੁਰ ਕਹਿਣ ਲੱਗੇ, ਦੇਖ ਭਲਿਆ, ਜਦੋਂ ਦਾ ਤੂੰ ਸੰਸਾਰ ਤੇ ਆਇਆ, ਕਿੰਨੇ ਉਦਮ ਕੀਤੇ, ਕਿੰਨੇ ਉਪਰਾਲੇ ਕੀਤੇ, ਪਰ ਕਿਤੇ ਇਹ ਵੀ ਉਪਰਾਲਾ ਕਰ ਲੈ ਕਿ ਕਿਤੇ ਇਹੋ ਜਿਹਾ ਕੋਈ ਸੱਜਣ ਮਿਲ ਜਾਏ ਜਿਹੜਾ ਕਿਤੇ ਸਾਨੂੰ ਉਸ ਪਰਮਾਤਮਾ ਨਾਲ ਜੋੜ ਦੇਵੇ। ਆਪਾਂ ਰੋਜ਼ ਇੱਕ ਬਚਨ ਪੜ੍ਹਦੇ ਹਾਂ ਜੀ ਸੋ ਦਰ ਦੀ ਪਾਵਨ ਬਾਣੀ 'ਚ। ਮਹਾਰਾਜ ਕਹਿੰਦੇ, ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਸਰੰਜਾਮ ਦਾ ਅਰਥ ਹੈ ਜਿੱਥੇ ਤੂੰ ਇੰਨੇ ਉਪਰਾਲੇ ਕਰਦਾ, ਇਤਨੇ ਯਤਨ ਕਰਦਾ, ਕਿਤੇ ਇਹ ਵੀ ਯਤਨ ਕਰ ਤੂੰ ਭਵ ਸਾਗਰ ਤੋਂ ਪਾਰ ਹੋ ਜਾ। ਇੱਕ ਰੱਬੀ ਬਾਣੀ 'ਚ ਹੋਰ ਬਚਨ ਆਂਦਾ, ਮਹਾਰਾਜ ਕਹਿੰਦੇ, ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ, ਜਿਤ ਆਹਰ ਜਗ ਉਧਰੈ, ਬਿਰਲਾ ਬੂਝੈ ਕੋਇ। ਕਿੰਨੇ ਆਹਰ ਕਰਦਾ ਤੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿੰਨੇ ਉਦਮ ਕਰਦਾ, ਕਿੰਨੇ ਉਪਰਾਲੇ ਕਰਦਾ, ਕਿਤੇ ਇਹ ਵੀ ਉਪਰਾਲਾ ਕਰ, ਕੋਈ ਭਾਲ ਕਰ, ਕੋਈ ਖੋਜ ਕਰ, ਕੋਈ ਇਹੋ ਜਿਹਾ ਰੱਬ ਦਾ ਪਿਆਰਾ ਮਿਲ ਜਾਏ ਜਿਹੜਾ ਤੈਨੂੰ ਉਸ ਪ੍ਰਭੂ ਪਰਮਾਤਮਾ ਨਾਲ ਜੋੜ ਦੇ। ਫਿਰ ਉਹਦੇ ਵਾਸਤੇ ਤੂੰ ਕੀ ਕਰੇ? ਇਹ ਸਾਰੀਆਂ ਗੱਲਾਂ ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦੱਸੀਆਂ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰਿ ਸਿਉ ਦੇਵੈ ਜੋਰ। ਹੇ ਭਾਈ, ਕਿਤੇ ਮੈਨੂੰ ਕੋਈ ਇਹੋ ਜਿਹਾ ਜਨ ਮਿਲ ਜੇ, ਇਹੋ ਜਿਹਾ ਰੱਬ ਦਾ ਪਿਆਰਾ ਮਿਲ ਜੇ, ਜਿਹੜਾ ਮੈਨੂੰ ਉਸ ਪ੍ਰਭੂ ਪਰਮਾਤਮਾ ਨਾਲ ਜੋੜ ਦੇਵੇ। ਜੋੜੇਗਾ ਤਾਂ ਉਹੀ ਨਾ ਜਿਹੜਾ ਪਹਿਲਾਂ ਆਪ ਜੁੜਿਆ ਹੋਵੇਗਾ। ਜਨ ਦੀ ਪਰਿਭਾਸ਼ਾ ਪੜ੍ਹਿਓ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਕਿ ਜਨ ਕਿਹਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ, ਜਨ ਕੋ ਪ੍ਰਭ ਆਪਣੇ ਕਾ ਤਾਨ, ਜੋ ਤੂੰ ਕਰੈ ਕਰਾਵੈ ਸੁਆਮੀ, ਸਭ ਮਸਲਤ ਪਰਵਾਨ। ਜਨ ਉਹ ਹੈ ਜਿਹਨੂੰ ਕੇਵਲ ਤਾਂ ਕੇਵਲ ਇੱਕ ਉਸ ਮਾਲਕ ਦਾ ਆਸਰਾ ਹੈ, ਜਿਹਨੂੰ ਉਸ ਮਾਲਕ ਤੇ ਭਰੋਸਾ ਹੈ। ਇੱਕ ਮਾਲਕ ਨੂੰ ਛੱਡ ਕੇ ਕਿਤੇ ਉਹ ਦਰ ਦਰ ਤੇ ਭਟਕਦਾ ਨਹੀਂ। ਜੋ ਕੁਝ ਮਾਲਕ ਕਰਦਾ, ਉਹਦੇ ਕੀਤੇ ਹੋਏ ਨੂੰ ਸੱਤ ਕਰਕੇ ਮੰਨ ਲੈਂਦਾ, ਉਸ ਨੂੰ ਜਨ ਆਖਿਆ। ਜਿਹੜਾ ਆਪਣੇ ਮਨ ਦੀ ਮੱਤ ਤਿਆਗ ਕੇ ਤੇ ਗੁਰੂ ਅੱਗੇ ਆਪਣੇ ਆਪ ਨੂੰ ਸਰੈਂਡਰ ਕਰ ਦਿੰਦਾ, ਆਪਣੇ ਆਪ ਨੂੰ ਗੁਰੂ ਅੱਗੇ ਵੇਚ ਦਿੰਦਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਉਹ ਜਨ ਹੈ। ਕਿਤੇ ਇਹੋ ਜਿਹਾ ਜਨ ਮਿਲ ਜਾਏ ਜਿਹੜਾ ਮੇਰੇ ਤੇ ਪਰਉਪਕਾਰ ਕਰੇ, ਮੇਰੇ ਤੇ ਇਹ ਤਰਸ ਕਰੇ ਤੇ ਮੈਨੂੰ ਉਸ ਪ੍ਰਭੂ ਪਰਮਾਤਮਾ ਨਾਲ ਜੋੜ ਦੇ। ਮੈਂ ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਸ਼ਬਦ 'ਚ ਦੋ ਪੰਕਤੀਆਂ ਦਾ ਮੰਗਲਾਚਰਨ ਕੀਤਾ ਸੀ। ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਦਰਸ਼ਨ ਹਰ ਦੇਖਣ ਕੈ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮੇਲੇ, ਹਰ ਹਰ ਨਾਮ ਧਿਆਈ। ਕੋਈ ਐਸਾ ਰੱਬ ਦਾ ਪਿਆਰਾ ਮਿਲ ਤਾਂ ਜਾਏ, ਮੈਂ ਇੱਥੋਂ ਤੱਕ ਉਹਦੇ ਤੋਂ ਆਪਣਾ ਆਪ ਕੁਰਬਾਨ ਕਰ ਦਿਆਂ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ। ਕੋਈ ਇਹੋ ਜਿਹਾ ਰੱਬ ਦਾ ਪਿਆਰਾ ਮਿਲੇ ਤਾਂ ਸਹੀ, ਜਿਹੜਾ ਮੇਰੇ ਤੇ ਇਹ ਪਰਉਪਕਾਰ ਕਰੇ, ਮੈਨੂੰ ਉਸ ਪ੍ਰਭੂ ਪਰਮਾਤਮਾ ਨਾਲ ਜੋੜ ਦੇ। ਇੱਥੇ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਰੱਜ ਕੇ ਨਿਮਰਤਾ ਦਰਸਾਈ। ਕਹਿੰਦੇ ਫਿਰ ਜਿਹੜਾ ਮੈਨੂੰ ਰੱਬ ਨਾਲ ਜੋੜੇ ਮੈਂ ਕੀ ਕਰਾਂ? ਚਰਨ ਗਹੂੰ, ਮੈਂ ਘੁੱਟ ਕੇ ਉਹਦੇ ਚਰਨ ਪਕੜ ਲਾਂ। ਬਕੂੰ ਸੁਭ ਰਸਨਾ, ਮੈਂ ਉਹਦੇ ਵਾਸਤੇ ਜ਼ਬਾਨ ਤੋਂ ਮਿੱਠੇ ਬੋਲ ਬੋਲਾਂ, ਭਾਵ ਜ਼ਬਾਨ ਤੋਂ ਉਹਦਾ ਧੰਨਵਾਦ ਕਰਾਂ। ਦੀਜੈ ਪ੍ਰਾਨ ਅਕੋਰ, ਇੱਥੇ ਬਸ ਨਹੀਂ, ਆਪਣੇ ਪ੍ਰਾਨ ਤੱਕ ਉਸ ਤੋਂ ਨਿਛਾਵਰ ਕਰ ਦਿਆਂ, ਜਿਹੜਾ ਮੇਰੇ ਤੇ ਇਹ ਤਰਸ ਕਰੇ, ਜਿਹੜਾ ਮੇਰੇ ਤੇ ਇਹ ਪਰਉਪਕਾਰ ਕਰੇ ਕਿ ਮੈਨੂੰ ਉਸ ਪ੍ਰਭੂ ਪਰਮਾਤਮਾ ਨਾਲ ਜੋੜ ਦੇ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਸਤਿਗੁਰ ਕਹਿਣ ਲੱਗੇ ਕੋਈ ਬਿਰਲਾ ਹੀ ਹੈ ਜਿਹੜਾ ਗੁਰੂ ਦੀ ਕਿਰਪਾ ਨਾਲ ਆਪਣੇ ਮਨ ਨੂੰ, ਆਪਣੇ ਤਨ ਨੂੰ ਪਵਿੱਤਰ ਕਿਆਰਾ ਬਣਾਉਂਦਾ। ਪੰਜਾਬੀ ਦਾ ਸ਼ਬਦ ਆ, ਆਪ ਜੀ ਸਾਰੇ ਸਮਝਦੇ ਹੋ, ਸਾਰੇ ਖੇਤੀਬਾੜੀ ਨਾਲ ਜੁੜੇ ਆ, ਕਿਆਰਾ ਕਿਹਨੂੰ ਕਹਿੰਦੇ ਨੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮਨ ਤਨ ਨਿਰਮਲ ਕਰਤ ਕਿਆਰੋ। ਕੋਈ ਬਿਰਲੀ ਰੂਹ ਹੈ ਜਿਹੜੀ ਗੁਰੂ ਦੀ ਕਿਰਪਾ ਸਦਕਾ ਆਪਣੇ ਮਨ ਨੂੰ, ਆਪਣੇ ਤਨ ਨੂੰ ਪਵਿੱਤਰ ਕਿਆਰਾ ਬਣਾਉਂਦੀ ਹੈ। ਤੇ ਉਸ ਕਿਆਰੇ ਵਿੱਚ ਕੀ ਕਰਦੀ ਹੈ? ਹਰ ਸਿੰਚੈ ਸੁਧਾ ਸੰਜੋਰ। ਉਸ ਕਿਆਰੇ ਵਿੱਚ ਫਿਰ ਚੰਗੀ ਤਰ੍ਹਾਂ ਪ੍ਰਭੂ ਪਰਮਾਤਮਾ ਦੇ ਨਾਮ ਜਲ ਨੂੰ ਸਿੰਜਦੀ ਹੈ। ਹੁਣ ਝਾਤ ਮਾਰਿਓ ਸਾਧ ਸੰਗਤ ਸੰਸਾਰ ਤੇ, ਸੱਚਮੁੱਚ ਕੋਈ ਵਿਰਲਾ ਹੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਕਰੋੜਾਂ ਵਿੱਚੋਂ ਕੋਈ ਇੱਕ ਹੈ ਜਿਹੜਾ ਆਪਣੇ ਮਨ ਨੂੰ, ਆਪਣੇ ਤਨ ਨੂੰ ਪਵਿੱਤਰ ਕਿਆਰਾ ਬਣਾ ਕੇ ਉਹਦੇ ਵਿੱਚ ਪ੍ਰਭੂ ਪਰਮਾਤਮਾ ਦੇ ਨਾਮ ਜਲ ਨੂੰ ਚੰਗੀ ਤਰ੍ਹਾਂ ਸਿੰਜਦਾ। ਨਹੀਂ ਤਾਂ ਸੰਸਾਰ ਤੇ ਝਾਤੀ ਮਾਰਿਓ, ਅੱਜ ਸੰਸਾਰ ਦੀ ਹਾਲਤ ਕੀ ਹੈ? ਆਪਣੇ ਮਨ ਨੂੰ, ਆਪਣੇ ਤਨ ਨੂੰ ਕਿਹੋ ਜਿਹਾ ਕਿਆਰਾ ਬਣਾਇਆ? ਕਿਸੇ ਨੇ ਕਾਮ ਨੂੰ ਸਿੰਜਿਆ ਪਿਆ, ਕਿਸੇ ਨੇ ਕ੍ਰੋਧ ਨੂੰ ਸਿੰਜਿਆ ਪਿਆ, ਕਿਸੇ ਨੇ ਲੋਭ ਮੋਹ ਹੰਕਾਰ ਨੂੰ ਅੰਦਰ ਚੰਗੀ ਤਰ੍ਹਾਂ ਸਿੰਜਿਆ, ਕਿਸੇ ਨੇ ਝੂਠ ਨੂੰ, ਨਿੰਦਿਆ ਨੂੰ, ਚੁਗਲੀ ਨੂੰ, ਬਖੀਲੀ ਨੂੰ, ਈਰਖਾ ਨੂੰ ਚੰਗੀ ਤਰ੍ਹਾਂ ਸਿੰਜਿਆ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕੋਈ ਵਿਰਲਾ ਜਿਸ ਨੇ ਇਹ ਤਨ ਤੇ ਮਨ ਨੂੰ ਪਵਿੱਤਰ ਕਿਆਰਾ ਬਣਾ ਕੇ ਤੇ ਇਹਦੇ ਵਿੱਚ ਪਰਮਾਤਮਾ ਦੇ ਨਾਮ ਜਲ ਨੂੰ ਸਿੰਜਿਆ। ਇੱਕ ਇੱਕ ਪੰਕਤੀ ਸਾਧ ਸੰਗਤ ਕਈ ਵਾਰੀ ਬੇਨਤੀ ਕਰਦਾ ਹੁੰਨਾ, ਰਸ ਨਾਲ ਭਰੀ ਪਈ ਜੇ, ਅੰਮ੍ਰਿਤ ਨਾਲ ਭਰੀ ਪਈ ਜੇ। ਜਿੰਨਾ ਪਿਆਰ ਨਾਲ ਬਾਣੀ ਪੜ੍ਹੋਗੇ ਤੁਹਾਨੂੰ ਇੰਜ ਪ੍ਰਤੀਤ ਹੋਏਗਾ, ਯਕੀਨ ਜਾਣਿਓ ਗੁਰੂ ਤੋਂ ਡਰ ਕੇ ਕਹਿ ਰਿਹਾ ਕਿ ਜਿਵੇਂ ਅੰਮ੍ਰਿਤ ਦੇ ਘੁੱਟ ਭਰੇ ਜਾਣ ਸਾਧ ਸੰਗਤ। ਜਦੋਂ ਕੋਈ ਪਿਆਰ ਨਾਲ ਰੱਬੀ ਬਾਣੀ ਨੂੰ ਸਮਝਦਾ, ਹੁਣ ਇਸ ਪੰਕਤੀ ਨੂੰ ਛੱਡਣ ਨੂੰ ਦਿਲ ਨਹੀਂ ਕਰਦਾ। ਸਮੇਂ ਦੀਆਂ ਬੰਦਸ਼ਾਂ ਹੁੰਦੀਆਂ ਨੇ, ਸਮੇਂ ਵਿੱਚ ਰਹਿ ਕੇ ਆਪਾਂ ਵਿਚਾਰ ਕਰਨੀ ਹੁੰਦੀ ਹੈ, ਨਹੀਂ ਤੇ ਇੱਕ ਇੱਕ ਪੰਕਤੀ ਜਿਹੜੀ ਹੈ ਨਾ ਰਸ ਦੇਣ ਵਾਸਤੇ ਬੈਠੀ ਹੈ। ਉਹ ਭਲਿਆ ਰਸ ਲੈ ਇਹਨਾਂ ਪਾਵਨ ਬਚਨਾਂ ਦਾ, ਆਰਾਮ ਨਾਲ ਬਾਣੀ ਪੜ੍ਹ, ਦੇਖ ਗੁਰੂ ਨੇ ਕਿੰਨਾ ਅੰਮ੍ਰਿਤ ਭਰਿਆ ਇਹਨਾਂ ਪਾਵਨ ਬਚਨਾਂ ਦੇ ਅੰਦਰ। ਉਹ ਬਚਨ ਚੇਤੇ ਆ ਜਾਂਦੇ ਨਾ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਨ ਸੁਨ ਹੋਵੈ ਪਰਮ ਗਤ ਮੇਰੀ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਤੇ ਫਿਰ ਕੀ ਕਰਦਾ ਉਹ ਜਨ? ਕਹਿੰਦੇ, ਈਆਂ ਰਸ ਮੇ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਉਹ ਮਾਇਆ ਦੇ ਮੋਹ ਨੂੰ ਦੂਰ ਹੋ ਕੇ, ਮਾਇਆ ਦੇ ਮੋਹ ਨੂੰ ਤਿਆਗ ਕੇ ਤੇ ਕੇਵਲ ਤਾਂ ਕੇਵਲ ਗੁਰੂ ਦੀ ਕਿਰਪਾ ਸਦਕਾ ਉਸ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਮਸਤ ਰਹਿੰਦਾ। ਇੱਥੇ ਮਾਇਆ ਤਿਆਗਣ ਵਾਸਤੇ ਨਹੀਂ ਆਖਿਆ, ਇੱਥੇ ਮਾਇਆ ਦੇ ਮੋਹ ਵਿੱਚੋਂ ਬਾਹਰ ਨਿਕਲਣ ਵਾਸਤੇ ਆਖਿਆ ਕਿ 24 ਘੰਟੇ ਤੇਰੇ ਅੰਦਰ ਕਿਤੇ ਮਾਇਆ ਦੀ ਚਿਤਵਨੀ ਨਾ ਚੱਲਦੀ ਰਹੇ। ਬਸ ਮਾਇਆ ਤੋਂ ਬਿਨਾਂ ਸੰਸਾਰ ਤੇ ਕੋਈ ਕਾਰਜ ਨਹੀਂ ਹੁੰਦਾ। ਪਰ ਗੁਰੂ ਪਾਤਸ਼ਾਹ ਕਹਿੰਦੇ, ਦੁਨੀਆ ਤੇ ਕੋਈ ਬਿਰਲੀ ਰੂਹ ਹੈ ਜਿਹੜੀ ਇਹ ਸਾਰੇ ਬੰਧਨਾਂ ਤੋਂ ਉੱਪਰ ਉੱਠ ਕੇ ਉਸ ਮਾਲਕ ਦੀ ਕਿਰਪਾ ਸਦਕਾ ਪ੍ਰਭੂ ਪਰਮਾਤਮਾ ਦੇ ਨਾਮ ਰਸ ਵਿੱਚ ਮਸਤ ਰਹਿੰਦੀ ਹੈ। ਹੁਣ ਲਾਸਟ ਵਿੱਚ ਗੁਰੂ ਪਾਤਸ਼ਾਹ ਨੇ ਅਰਦਾਸ ਕਰਨ ਦੀ ਜਾਚ ਸਿਖਾਈ। ਮਹਾਰਾਜ ਕਹਿੰਦੇ, ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਬੋ ਤੁਮਰੀ ਓਰ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਹੇ ਗਰੀਬਾਂ ਦੇ ਦੁੱਖ ਨਾਸ ਕਰਨ ਵਾਲੇ ਮੇਰੇ ਮਾਲਕ ਪ੍ਰਭੂ, ਮੈਂ ਤੇਰੀ ਸ਼ਰਨ ਆਇਆ। ਮੈਂ ਸਾਰੇ ਦੁਆਰੇ ਛੱਡ ਕੇ, ਮੈਨੂੰ ਪਤਾ ਹੈ ਸਾਰੇ ਦੁੱਖ ਦਰਦ ਤੇਰੇ ਦਰ ਤੋਂ ਖਤਮ ਹੁੰਦੇ ਨੇ, ਮੈਂ ਸਾਰੇ ਆਸਰੇ ਪਰਨੇ ਛੱਡ ਕੇ ਮਾਲਕਾ ਤੇਰੀ ਸ਼ਰਨ ਵਿੱਚ ਆਇਆ ਤੇ ਮੈਂ ਤੈਨੂੰ ਹੀ ਆਪਣੇ ਅੰਦਰ ਚੇਤੇ ਕਰਦਾ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਬੋ ਤੁਮਰੀ ਓਰ। ਤੇ ਹੋਰ ਕੀ ਮੰਗਿਆ? ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਦੇਖੋ, ਇੱਕੇ ਪੰਕਤੀ 'ਚ ਤਿੰਨ ਵਾਰ ਵਿਸ਼ਰਾਮ ਲੱਗ ਗਿਆ। ਜਦੋਂ ਆਰਾਮ ਨਾਲ ਪਾਠ ਕਰੋਗੇ, ਉਹਦੀ ਵਿਆਖਿਆ ਖੁਦ ਹੁੰਦੀ ਜਾਣੀ। ਅਭੈ ਪਦ ਦਾਨ, ਹੇ ਪ੍ਰਭੂ ਮੈਨੂੰ ਇਹੋ ਜਿਹਾ ਨਿਰਭੈਤਾ ਵਾਲਾ ਦਾਨ ਦਿਓ, ਪਰ ਉਹ ਤੇਰੇ ਸਿਮਰਨ ਵਿੱਚੋਂ ਨਿਕਲਣਾ ਨਾ। ਤੂੰ ਮੇਰੇ ਤੇ ਕਿਰਪਾ ਕਰ, ਮੈਨੂੰ ਸਿਮਰਨ ਦੀ ਦਾਤ ਦੇ, ਤਾਂ ਕਿ ਤੇਰਾ ਸਿਮਰਨ ਕਰ ਕਰਕੇ ਮੈਂ ਨਿਰਭੈਤਾ ਵਾਲੀ ਅਵਸਥਾ ਪਾ ਲਾਂ। ਨਿਰਭੈਤਾ ਵਾਲੀ ਅਵਸਥਾ ਕੀ ਹੈ? ਕਿ ਸੱਚਮੁੱਚ ਮੈਂ ਵਿਕਾਰਾਂ ਦੇ ਸਾਹਮਣੇ ਖੜਾ ਹੋ ਸਕਾਂ, ਵਿਕਾਰਾਂ ਨਾਲ ਮੈਂ ਟਾਕਰਾ ਕਰ ਸਕਾਂ, ਤਾਂ ਕਿ ਵਿਕਾਰ ਜਿਹੜੇ ਦੁਨੀਆ ਤੇ ਮੇਰੇ ਤੇ ਪ੍ਰਭਾਵ ਨਾ ਪਾ ਸਕਣ। ਹੇ ਮਾਲਕਾ, ਮੇਰੇ ਤੇ ਕਿਰਪਾ ਕਰ, ਮੈਨੂੰ ਆਪਣਾ ਸਿਮਰਨ ਦੇ, ਸਿਮਰਨ ਕਰਕੇ ਕਿਤੇ ਮੈਂ ਨਿਰਭੈਤਾ ਵਾਲੀ ਅਵਸਥਾ ਪਾ ਕੇ ਤੇ ਇਹਨਾਂ ਵਿਕਾਰਾਂ ਦੇ ਮੂਹਰੇ ਡਟ ਕੇ ਲੜ ਸਕਾਂ। ਮੇਰੇ ਸਾਹਮਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾ ਆਣ, ਮੇਰੇ ਸਾਹਮਣੇ ਝੂਠ, ਨਿੰਦਿਆ, ਚੁਗਲੀ ਨਾ ਆਵੇ, ਮੈਂ ਇਹਨਾਂ ਦੇ ਸਾਹਮਣੇ ਸੂਰਮਾ ਬਣ ਕੇ ਡਟ ਸਕਾਂ। ਮਾਲਕਾ, ਮੈਨੂੰ ਇਹੋ ਜਿਹੀ ਅਵਸਥਾ ਦੇ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਉਹ ਸਾਰੇ ਬੰਧਨਾਂ ਨੂੰ ਕੱਟ ਕੇ ਤੇ ਇਹੋ ਜਿਹੀ ਅਵਸਥਾ ਕਿਤੇ ਮੈਨੂੰ ਮਿਲ ਜੇ ਮਾਲਕਾ, ਮੇਰੇ ਤੇ ਤਰਸ ਕਰੀਂ, ਮੈਂ ਤਾਂ ਹੀ ਤੇਰੀ ਸ਼ਰਨ ਵਿੱਚ ਆਇਆ, ਐਵੇਂ ਨਹੀਂ ਆਇਆ, ਮੈਂ ਇੱਕ ਭਰੋਸਾ ਲੈ ਕੇ ਆਇਆ। ਤਉ ਮੈਂ ਆਇਆ, ਸ਼ਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਮਾਲਕਾ, ਮੈਂ ਕੇਵਲ ਗੇੜਾ ਕੱਟਣ ਨਹੀਂ ਆਇਆ, ਮੈਂ ਭਰੋਸਾ ਲੈ ਕੇ ਆਇਆ, ਯਕੀਨ ਲੈ ਕੇ ਆਇਆ ਕਿ ਤੂੰ ਮੇਰੇ ਤੇ ਜ਼ਰੂਰ ਕਿਰਪਾ ਕਰੇਗਾ। ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਆ ਆਪ ਜੀ ਬਖਸ਼ ਦੇਵੋਗੇ।
ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।